ਦੇਖੋ ਅੰਮੋਲ ਪੰਜਾਬ ਦੇ ਵਿੱਚ ਆ ਕੇ ਦੁੱਧ ਦੀ ਕ੍ਰਾਂਤੀ ਲਿਆਂਦੀ। ਕਿਸਾਨ ਮਿਲਿਆ ਕਹਿੰਦੇ ਸਾਡੇ ਦੁੱਧ ਨੂੰ 2 ਰੁਪਏ ਵੀ ਘਹਾਤ ਨਹੀਂ ਸੀ ਲਗਾਉਂਦਾ ਔਰ ਦੁੱਧ ਰੁੱਲਦਾ ਸੀ ਸਰਦੀਆਂ 'ਚ। ਅੱਜ ਇੱਕ ਇੱਕ ਡ੍ਰੌਪ ਜਿਹੜਾ ਹੈ ਦੁੱਧ ਦਾ ਉਹ ਪੂਰੀ ਪੇਮੈਂਟ ਨਾਲ ਅੰਮੋਲ ਚੁੱਕ ਰਹੀ। ਪ੍ਰਾਈਮ ਮਿਨਿਸਟਰ ਸਾਹਿਬ ਮੋਦੀ ਸਾਹਿਬ ਕਹਿੰਦੇ ਕਿ ਇਹ ਵਰਲਡ ਦੀ ਨੰਬਰ 1 ਕੰਪਨੀ ਬਣੇਗੀ। ਮੈਂ ਇੱਕ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ ਆਪਣੇ ਲੈਵਲ ਤੇ ਜਿੰਨੂੰ ਮੈਂ ਕਹਿ ਰਿਹਾ ਕਿ ਲੱਖਪਤੀ ਭੈਣ ਉਸ ਟਾਈਮ ਤੇ ہم ਲੋਗੋ ਨੇ ਪਾਊਚ ਮਿਲਕ ਸੇ ਚਾਲੂ ਕੀਤਾ। ਅੱਜ ਪਹਿਲੇ ਦਿਨ ہم ਲੋਗੋ ਨੇ 7 ਸੇ 8000 ਲੀਟਰ ਦੁੱਧ ਦਾ सेल था हमारा पहले दिन और आज की डेट में हम लगभग तीन लाख अस्सी हज़ार लीटर हर रोज़ दूध बना रहे हैं उन्नीस सौ तो मूवमेंट चालू हुई थी ये तो आज मतलब 200 लीटर तो शुरू होया थी जो आज अपना दो करोड़ लीटर पर डे पर डे दो करोड़ लीटर इकट्ठा कर रहे हैं चैनल आर एन न्यूज़ देख रहे सारे दर्शकों का स्वागत करते हाँ ਅਮੁੱਲ ਪਲਾਂਟ ਬਟਾਲਾ ਵਿਖੇ ਅਮੁੱਲ ਦੁੱਧ ਦੇ ਸੰਸਥਾਪਕ ਡਾਕਟਰ ਕੋਰੀਅਨ ਦਾ 103ਵਾਂ ਜਨਮ ਦਿਨ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਇੱਕ ਪ੍ਰੋਗਰਾਮ ਕਰਵਾਇਆ ਗਿਆ ਅਤੇ ਜੰਮੂ ਤੋਂ ਚੱਲ ਕੇ ਬਟਾਲਾ ਪਹੁੰਚੀ ਬਾਈਕ ਰਾਈਡਰਸ ਦੀ ਟੀਮ ਜੋ ਕਿ ਸਾਰੇ ਦੇਸ਼ ਵਿੱਚ ਘੁੰਮਦੀ ਹੋਈ ਗੁਜਰਾਤ ਪਹੁੰਚੇਗੀ ਉਹਨਾਂ ਦਾ ਬਟਾਲਾ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਪਾਰਪਾ ਦੇ ਸੀਨੀਅਰ ਨੇਤਾ ਅਤੇ ਸਾਬਕਾ ਮੰਤਰੀ ਅਸੋਨੀ ਸੇਖੜੀ ਜਿਨ੍ਹਾਂ ਦੇ ਉਪਰਾਲਿਆਂ ਸਦਕਾ ਬਟਾਲਾ 'ਚ ਅਮੁੱਲ ਦੁੱਧ ਪਲਾਂਟ ਦੀ ਬ੍ਰਾਂਚ ਖੋਲੀ ਗਈ ਹੈ। ਉਹਨਾਂ ਨੇ ਅਤੇ ਅਮੁੱਲ ਦੂਦੇ ਅਧਿਕਾਰੀਆਂ ਨੇ ਕੀ ਕੁਝ ਜਾਣਕਾਰੀ ਦਿੱਤੀ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲੋ ਸੱਚ ਕਰੋ ਦਾ ਆਰਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ ਮਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪਰਿਵਾਲ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਇਹ ਪੂਰ ਕੋ ਅਮੁਲ ਪੰਜਾਬ ਦੇ ਵਿੱਚ ਆ ਕੇ ਦੁੱਧ ਦੀ ਕ੍ਰਾਂਤੀ ਲਿਆਂਦੀ ਅਮੁਲ ਨੇ ਜਦੋਂ 2015 ਚ ਪੰਜਾਬ ਚ ਕਦਮ ਰੱਖਿਆ ਬਟਾਲੇ ਪਹਿਲੀ ਫੈਕਟਰੀ ਲਗਾਈ ਔਰ ਉਸ ਉਸ ਦਾ ਸਟਾਇਰ ਨਿਕਲਿਆ ਕਿ 480 ਕਰੋੜ ਰੁਪਏ ਦਾ ਹਰ ਸਾਲ ਹੁਣੋ ਪੇਮੈਂਟ ਜਿਹੜੀ ਕਿਸਾਨਾਂ ਨੂੰ ਡਾਇਰੈਕਟਲੀ ਕਰ ਰਹੀ ਆ तकरीबन 25 ਤੋਂ 30 ਹਜ਼ਾਰ ਕਿਸਾਨ ਜਿਹੜੇ ਨੇ ਉਹਨਾਂ ਦੇ ਖਾਦਾਂ ਚ ਸਿੱਧੀ ਅਮੁੱਲ ਗੁਜਰਾਤ ਤੋਂ ਪੇਮੈਂਟ ਕਰ ਰਹੀ ਆ 480 ਕਰੋੜ ਰੁਪਏ ਇੱਕ ਸਾਲ ਦਾ ਔਰ ਇਹ ਕਿਸਾਨਾਂ ਦੇ ਜਿਹੜੇ ਮੈਂ ਮਿਲਿਆ ਬਹੁਤ ਸਾਰੇ ਫਾਰਮਰ ਇੱਥੇ ਆਏ ਤੁਸੀਂ ਮਿਲੋ ਉਹਨਾਂ ਨੂੰ ਉਹ ਜ਼ਿੰਦਗੀ ਬਦਲ ਗਈ ਹੈ ਜਿਹੜਾ ਦੁੱਧ ਦੀ ਕੋਈ ਆਪਣਾ ਕੋ ਵੈਲਿਊ ਨਹੀਂ ਸੀ ਪੈਂਦੀ ਅੱਜ ਮੈਂ ਗਿਆ ਸੀਗਾ ਤੇ ਡੇਰਾ ਬਾਬਾ ਨਾਲ ਜਦੋਂ ਕੰਮ ਕਰ ਰਹੀ ਸੀ ਮੈਨੂੰ ਕਿਸਾਨ ਮਿਲੇ ਕਹਿੰਦੇ ਸੀ ਸਾਡੇ ਦੁੱਧ ਨੂੰ 22 ਰੁਪਏ ਵੀ ਘਾਤ ਨਹੀਂ ਸੀ ਲਗਾਉਂਦਾ ਔਰ ਦੁੱਧ ਰੋਲਦਾ ਸੀ ਸਰਦੀਆਂ 'ਚ ਅੱਜ ਇੱਕ ਇੱਕ ਡ੍ਰੌਪ ਜਿਹੜਾ ਹੈ ਦੁੱਧ ਦਾ ਉਹ ਪੂਰੀ ਪੇਮੈਂਟ ਨਾਲ ਅਮੁੱਲ ਚੁੱਕ ਰਹੀ ਹੈ ਔਰ ਇਹ ਨਾਲ ਇੱਕ ਕ੍ਰਾਂਤੀ ਆਈ ਹੈ ਸਾਡੇ ਜਿਹੜੇ ਹੋਮ ਮਿਨਿਸਟਰ ਨੇ ਅਮਿਤ ਸ਼ਾਹ ਜੀ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਹੈ ਕਿ ਵਾਈਟ ਰੈਵਿਊਲੂਸ਼ਨ 2 ਕਿ ਜਿਹੜੀ ਪਹਿਲਾਂ ਇੱਕ ਵਾਈਟ ਰੈਵਿਊਲੂਸ਼ਨ ਹੋ ਗਈ ਉਹ ਨੰਬਰ 2 ਵਾਈਟ ਰੈਵਿਊਲੂਸ਼ਨ ਅਨਾਉਂਸ ਕਰਤਾ ਹੈ ਦੇਸ਼ ਵਿੱਚ ਆ ਪਿਛਲੇ ਮਹੀਨੇ ਕੀਤਾ ਉਹਦੇ ਵਿੱਚ ਇੰਡੀਆ ਨੂੰ ਵਰਲਡ ਦਾ ਨੰਬਰ 1 ਬਣਾਉਣਾ ਚਾਹੁੰਦੇ ਆ ਕਿ ਜਿਹੜਾ ਦੁੱਧ ਦੀ ਉਤਪਾਦਨ ਚ ਇੰਡੀਆ ਅਜੇ ਵੀ ਮੈਸਮੇਨਾ ਏਸ਼ੀਆ ਦਾ ਨੰਬਰ 1 ਹੈਗਾ ਪਰ ਵਰਲਡ ਚ ਨੰਬਰ 3 ਤੇ ਹੈ ਇੰਡੀਆ ਨੂੰ ਨੰਬਰ 1 ਬਣਾਣਾ ਹੈ ਉਹਦੇ ਲਈ ਘਰ-ਘਰ ਦੇ ਵਿੱਚ ਮੈਂ ਸਮਝਣਾ ਜਿਹੜਾ ਅੱਜ ਨੌਕਰੀਆਂ ਦਾ ਅਕਾਲ ਪਿਆਦਾ ਲੋਕਾਂ ਕੋ ਕਾਬਲ ਨਹੀਂ ਹੈ ਸਾਡੇ ਖਾਸ ਤੌਰ ਤੇ ਬਾਰਡਰ ਏਰੀਆ ਦੇ ਵਿੱਚ ਇੰਡਸਟਰੀ ਨਹੀਂ ਆ ਰਹੀ ਅੱਜ ਡੈਰੀ ਦੇ ਥਰੂ ਅਸੀਂ ਹਰ ਘਰ ਦੇ ਵਿੱਚ ਆਮਦਨ ਕ੍ਰੀਏਟ ਕਰ ਸਕਦੇ ਔਰ ਇਹ ਜਿਹੜਾ ਪ੍ਰੋਗਰਾਮ ਅੱਜ ਰੱਖਿਆ ਹੈ ਇਹ ਉਸ ਡਾਕਟਰ ਕੋਰੀਨ ਦੇ ਜਨਮ ਦਿਨ ਨੂੰ ਮਨਾਉਣ ਲਈ ਰੱਖਿਆ ਜਿਹੜੇ ਕਿ ਡਾਕਟਰ ਕੋਰੀਨ ਔਰ ਮਿਸਟਰ ਪਟੇਲ ਉਹਨਾਂ ਨੇ 1940 ਚ ਸ਼ੁਰੂ ਕੀਤਾ ਸੀ ਆਨੰਦ ਗੁਜਰਾਤ ਵਿੱਚ ਉਰਥੋਂ ਦੁੱਧ ਆਨੰਦ ਤੋਂ ਬੰਬੇ ਭੇਜਦੇ ਸੀਗੇ ਉਹ ਮੂਵਮੈਂਟ ਐਡੀ ਵੱਡੀ ਬਣੀ ਅੱਜ ਕਿ ਅਜ ਅੰਮੋਲ ਜਿਹੜੀ ਆ 80 ਹਜ਼ਾਰ ਕਰੋੜ ਦੀ ਕੰਪਨੀ ਬਣ ਗਈ ਹੈ ਦੁਨੀਆ ਚ ਚੌਥੇ ਨੰਬਰ ਦਾ ਜਿਹੜਾ ਆਪਣਾ ਉਹਨਾਂ ਦਾ ਵੱਡਾ ਗਰੁੱਪ ਬਣ ਗਿਆ ਔਰ ਨੰਬਰ 1 ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਕਹਿੰਦੇ ਕਿ ਇਹ ਵਰਲਡ ਦੀ ਨੰਬਰ 1 ਕੰਪਨੀ ਬਣੇਗੀ ਅਸੀਂ ਸਵਾਗਤ ਕਰਨ ਜਾ ਰਹੇ ਹਾਂ ਕਿ ਪੂਰੇ ਇੰਡੀਆ ਚ ਇੱਕ ਰੈਲੀ ਨਿਕਲ ਰਹੀ ਹੈ ਨੌਜਵਾਨਾਂ ਵੱਲੋਂ ਉਹ ਰੈਲੀ ਜਿਹੜੀ ਆ ਕਿ ਦੇਸ਼ ਦੇ ਹਰ ਕੋਨੇ 'ਚ ਜਾ ਰਹੀ ਹੈ ਮੋਟਰਸਾਈਕਲਾਂ ਦੇ ਉੱਤੇ ਅੱਜ ਬਟਾਲੇ ਆ ਰਹੀ ਜਿਹੜੀ ਕਿ ਇਧਰੋਂ ਨਾਰਥ ਜੱਲਿਆ ਬਟਾਲੇ ਰੁੱਕ ਕੇ ਫਿਰ ਅੱਗੇ ਜਾਣਾ ਸੋ ਉਸ ਰੈਲੀ ਦੇ ਥਰੂ ਮੈਸੇਜ ਜਾ ਰਿਹਾ ਕਿ ਆਮੋਲ ਜਿਹੜੀ ਆ ਉਹਨੇ ਦੇਸ਼ ਦਾ ਐਡਾ ਵੱਡਾ ਸੇਵਾ ਕੀਤੀ ਹੈ ਔਰ ਇੱਕ ਡੈਰੀ ਜਿਹੜੀ ਆ ਉਹਦੇ ਥਰੂ ਅਸੀਂ ਆਪਣੇ ਬੇਰੋਜ਼ਗਾਰੀ ਨੂੰ ਦੂਰ ਕਰ ਸਕਦੇ ਆ ਆਪਣੇ ਵੱਲੋਂ ਮੈਂ ਇੱਕ ਚੀਜ਼ ਅਨਾਉਂਸ ਕਰਨਾ ਚਾਹ ਰਿਹਾ ਅੱਜ ਦੇ ਦਿਨ ਮੈਂ ਇੱਕ ਪ੍ਰੋਗਰਾਮ ਸ਼ੁਰੂ ਕਰਨ ਜਾ ਰਿਹਾ ਆਪਣੇ ਲੈਵਲ ਤੇ ਜਿੰਦੂ ਮੈਂ ਕਹਿ ਰਿਹਾ ਕਿ ਲਖਪਤੀ ਭੈਣਾ ਲਖਪਤੀ ਦੀਦੀ ਦਾ ਪ੍ਰੋਗਰਾਮ ਬੰਗਾਲ ਚ ਚੱਲ ਰਿਹਾ ਹੈ ਮਹਾਰਾਸ਼ਟਰ ਚ ਚੱਲ ਰਿਹਾ ਹੈ ਕਰਨਾਟਕਾ ਚ ਚੱਲ ਰਿਹਾ ਹੈ ਔਰ ਪ੍ਰਧਾਨ ਮੰਤਰੀ ਜੀ ਨੇ ਪਿੱਛੇ ਜੇ 2 ਮਹੀਨੇ ਪਹਿਲਾਂ 11 ਲੱਖ ਭੈਣਾਂ ਨੂੰ ਲਖਪਤੀ ਦੀਦੀ ਜਿਹੜੀਆਂ ਲਖਪਤੀ ਹੋ ਗਈਆਂ ਛੋਟੇ ਛੋਟੇ ਕੰਮਾਂ ਚ ਉਹਨਾਂ 스킬 ਡਿਵੈਲਪਮੈਂਟ ਥਰੂ ਬਣਾਇਆ ਮੈਂ ਆਪਣੇ ਬਾਰਡਰ ਦੇ ਦੋ ਜ਼ਿਲ੍ਹੇ ਅਡਾਪਟ ਕੀਤੇ ਅਸੀਂ ਉਹਦੇ ਚ ਲਖਪਤੀ ਭੈਣਾਂ ਦਾ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ ਅਸੀਂ ਹਰ ਪਿੰਡ ਚ 10 20 25 ਦਾ ਜਿਹੜਾ ਗਰੁੱਪ ਲੇਡੀਜ਼ ਦਾ ਤਿਆਰ ਕਰਾਂਗੇ। ਹੋਰ ਜਿਹੜਾ ਜਿਹੜਾ ਲੱਖਪਤੀ ਭੈਣਾਂ ਦਾ ਪ੍ਰੋਗਰਾਮ ਹੈ ਉਹਦੇ ਵਿੱਚ ਜਿਹੜੀ ਸਾਡੀ ਸਿਸਟ ਜਿਹੜੀ ਭੈਣ ਇੰਟਰਸਟਿਡ ਹੋਏਗੀ ਚਾਹੇ ਉਹਨੇ 8ਵੀਂ ਪਾਸ ਵੀ ਕੀਤੀ ਹੋਵੇ ਤੇ 18 ਸਾਲ ਤੋਂ ਲੈ ਕੇ 40 ਸਾਲ ਤੱਕ ਦੀਆਂ ਔਰਤਾਂ ਇਚ ਪਾਰਟਿਸਪੇਟ ਕਰ ਸਕਦੀਆਂ ਗਵਰਨਮੈਂਟ ਆਫ ਇੰਡੀਆ ਦੀ ਸਕੀਮ ਚ ਅਸੀਂ ਉਹਨਾਂ ਨੂੰ ਫ੍ਰੀ ਟ੍ਰੇਨਿੰਗ ਦੇਵਾਂਗੇ ਸਕਿੱਲ ਡਿਵੈਲਪਮੈਂਟ ਦੇ ਵਿੱਚ ਆਪਣਾ ਵੀ ਐਮਐਸ ਕਾਲਜ ਹੈ ਸਾਰੇ ਪਿੰਡ ਇਥੋਂ ਨੇੜੇ ਹੀ ਪੈਂਦੇ ਨੇ ਉਹ 3 ਮਹੀਨੇ ਟ੍ਰੇਨਿੰਗ ਹੋਏਗੀ ਔਰ ਉਥੇ ਕੋਰਸ ਹੈ ਜਿਹਨੂੰ ਕਹਿੰਦੇ ਨੇ ਡੈਰੀ ਫਾਰਮ ਐਂਟਰਪ੍ਰੈਨਰ ਉਹ ਅਸੀਂ ਲੇਡੀਜ਼ ਲਈ ਲਖਪਤ ਦੀ ਭੈਣਾਂ ਦੇ ਪ੍ਰੋਗਰਾਮ ਚ ਟ੍ਰੇਨਿੰਗ ਦਿਆਂਗੇ ਉਹਨਾਂ ਨੂੰ ਦੱਸਾਂਗੇ ਡੈਰੀ ਕਿਸ ਤਰ੍ਹਾਂ ਚਲਾਣੀ ਕਿਸ ਤਰ੍ਹਾਂ ਜੋ ਮਾਡਰਨ ਟੈਕਨੀਕਸ ਸਾਰੀਆਂ ਅਸੀਂ ਉਹਨਾਂ ਨੂੰ ਸਿਖਾਵਾਂਗੇ 3 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਜਿਹੜੀਆਂ ਭੈਣਾਂ ਨੇ ਅਸੀਂ ਇੱਕ ਬੈਂਕ ਨਾਲ ਐਮਓਯੂ ਸਾਈਨ ਕੀਤਾ ਵੀਐਮਐਸ ਇੰਸਟੀਚੂਟਸ ਨੇ ਜਿਹੜੀ ਭੈਣ ਕੋਲ ਉਹ ਗਵਰਨਮੈਂਟ ਫੰਡਿੰਗ ਦਾ ਸਰਟੀਫਿਕੇਟ ਪਾਸ ਕਰਨ ਦਾ ਹੋਏਗਾ ਉਹਨੂੰ ਬੈਂਕ ਲੋਨ ਦੇਗਾ ਚਾਹੇ ਉਹ ਦੋ ਪਸ਼ੂ ਖਰੀਦੇ ਚਾਰ ਖਰੀਦੇ ਜਾਂ 6 ਖਰੀਦੇ ਜਾਂ 10 ਖਰੀਦੇ ਉਹ ਬੈਂਕ ਨੇ ਕਹਤਾ ਅਸੀਂ ਲੋਨ ਦੇਾਂਗੇ ਕੰਸੈਸ਼ਨ ਰੇਟਾਂ ਤੇ ਔਰ ਗਵਰਨਮੈਂਟ ਵੱਲੋਂ ਸਬਸਿਡੀ ਵੀ ਮਿਲਣੀ ਹੁਣ ਜਿਹੜਾ ਦੁੱਧ ਪਸ਼ੂ ਪੈਦਾ ਕਰਨਗੇ ਉਹ ਭੈਣਾਂ ਆਪਣੇ ਘਰ 'ਚ ਰਹਿੰਦੇ ਹੋਏ ਉਹ ਦੁੱਧ ਸਾਰਾ ਅਮੁੱਲ ਜਾਂ ਸਾਡੀ ਜਿਹੜੀ ਦੂਸਰੀ ਫੈਕਟਰੀ ਨਵੀਂ ਫੈਕਟਰੀ ਲੱਗ ਰਹੀ ਹੈ ਅਸੀਂ ਖਰੀਦਾਂਗੇ ਦੁੱਧ ਇੱਕ ਇੱਕ ਡ੍ਰੌਪ ਦੁੱਧ ਦੀ ਜਿਹੜੀ ਐ ਇਸਰ ਐਮਐਸਪੀ ਹੁੰਦੀ ਹੈ ਨਾ ਉਸ ਤਰ੍ਹਾਂ ਅਮੁੱਲ ਦੇ ਰੇਟ ਤੇ ਖਰੀਦੀ ਜਾਏਗੀ ਔਰ ਜਿਹੜੀਆਂ ਭੈਣਾਂ ਨੇ ਉਹ ਕੋਈ ਵੀ ਭੈਣ ਐਸੀ ਨਹੀਂ ਹੋਗੀ ਜਿਹਦੇ ਖਾਤੇ 'ਚ ਲੱਖ ਰੁਪਏ ਤੋਂ ਘੱਟ ਬੈਂਕ 'ਚ ਜਾਵੇਗਾ ਸਾਲ ਦਾ ਕੋਈ 2 ਲੱਖ ਵੀ ਕਮਾਏਗੀ ਕੋਈ 4 ਲੱਖ ਵੀ ਕਮਾਏਗੀ ਕੋਈ 6 ਲੱਖ ਵੀ ਕਮਾਏਗੀ ਅਗਰ 10 ਪਸ਼ੂ ਕਰਦੇ ਆਂ ਤੇ ਔਰ 6 ਲੱਖ ਤੋਂ ਵੱਧ ਆਮਦਨ ਬਣ ਜਾਂਦੀ ਹੈ ਸਾਲ ਦੀ ਸੋ ਅਸੀਂ ਲੱਖਪਤੀ ਪੈਣਾ ਦਾ ਪ੍ਰੋਗਰਾਮ ਰੱਖਿਆ ਔਰ 5000 ਪੈਣਾ ਅਸੀਂ ਇਹਨਾਂ ਦੋਨਾਂ ਜ਼ਿਲ੍ਹਿਆਂ ਚ ਚੁਣਾਂਗੇ ਔਰ ਉਹਨਾਂ ਨੂੰ ਅਸੀਂ ਟ੍ਰੇਨਿੰਗ ਦੇਵਾਂਗੇ ਅੱਜ ਦੇ ਦਿਨ ਤੇ ਮੈਂ ਐਨਾਨਸ ਕਰਨਾ ਚਾਹੁੰਦਾ ਇਹ ਨਵਾਂ ਪ੍ਰੋਗਰਾਮ ਅਸੀਂ ਲੈ ਕੇ ਆਏ ਜਿਹਦੇ 'ਚ ਅਸੀਂ ਅੰਮੋਲਦੀਬੀ ਕੋਆਪਰੇਸ਼ਨ ਨਾਲ ਰਹਿ ਗਈ ਸਾਡੀ ਸਾਰੀ ਟੀਮ ਲੱਗੇਗੀ ਪੂਰੀ ਔਰ ਅਸੀਂ ਇਸ ਪ੍ਰੋਗਰਾਮ ਨੂੰ ਸਕਸੈਸ ਕਰਨਾ ਪ੍ਰ स्किल इंडिया ਜਿੰਨਾ ਯੂਥ ਹੈ ਉਹਨੂੰ ਸਕਿੱਲ ਦਈਏ ਬਹੁਤ ਜੀ ਟ੍ਰੇਨਿੰਗ ਦੇਵਾਂਗੇ ਔਰ ਸਾਡੇ ਵਾਈਡ ਰੈਵੋਲੂਸ਼ਨ 2 ਜਿਹੜੀ ਹੈ ਹੋਮ ਮਿਨਿਸਟਰ ਸਾਹਿਬ ਨੇ ਕਹੀ ਹੈ ਉਹਦੇ ਵਿੱਚ ਅਸੀਂ ਦੁੱਧ ਦਾ ਪਦਮ ਲਟਾਵਾਂਗੇ ਦੇਸ਼ ਦੀ ਸੇਵਾ ਹੋਏਗੀ ਸਾਡੇ ਜਿਹੜੇ ਬਾਰਡਰ ਤੇ ਬੈਠੇ ਲੋਕ ਨੇ ਉਹਨਾਂ ਨੂੰ ਰੋਜ਼ਗਾਰ ਮਿਲੇਗਾ ਪ੍ਰਮੋਦ ਕੁਮਾਰ ਮਿਸ਼ਰਾ ਪੰਜਾਬ ਮੇ ਜੋ ਆਪਰੇਸ਼ਨ ਹਮਾਰਾ ਚਾਲੂ ਹੋਆ 2014-15 ਮੇ ਚਾਲੂ ਹੋਆ ਉਸ ਟਾਈਮ ਪੇ ਹਮ ਲੋਗੋ ਨੇ ਪਾਊਚ ਮਿਲਕ ਸੇ ਚਾਲੂ ਕੀਆ ਥਾ ਪਹਿਲੇ ਦਿਨ ਹਮ ਲੋਗੋ ਨੇ सात से आठ हज़ार लीटर दूध का सेल था हमारा पहले दिन और आज की डेट में हम लगभग तीन लाख अस्सी हज़ार लीटर हर रोज़ दूध बना रहे हैं फिर दही बना रहे हैं बीस एक टन फिर लस्सी हमारी जा रही है पनीर हम बना रहे हैं यहाँ पे मिठाई बना रहे हैं और बटर बना रहे हैं पाउडर बना रहे हैं तो अभी हम कुल मिला अगर देखेंगे तो लगभग साढ़े चार लाख का हमारा सेल है यहाँ पंजाब में कि अमूल जो जाना जाता है वो क्वालिटी के लिए जाना जाता है क्वालिटी में कोई कंप्रोमाइज़ नहीं करते हैं क्वालिटी का जो पैरामीटर या तो ज़ीरो होता है या तो हंड्रेड होता है बीच में कोई नंबर नहीं होता है क्वालिटी में तो अमूल उस पैटर्न पे काम करती है और वैल्यू फार मनी कस्टमर के लिए अमूल प्रोडक्ट उत्पादन करता है एच के शर्मा प्रोक्योरमेंट हेड पंजाब अमूल उन्नीस तो मूवमेंट चालू हुई थी तो आज ਮਤਲਬ 200 ਲੀਟਰ ਤੋਂ ਸ਼ੁਰੂ ਹੋਇਆ ਸੀ ਜੋ ਅੱਜ ਆਪਾਂ 2 ਕਰੋੜ ਲੀਟਰ ਪਰ ਡੇ ਪਰ ਡੇ 2 ਕਰੋੜ ਲੀਟਰ ਇਕੱਠਾ ਕਰ ਰਹੇ ਹਾਂ ਇਹਦੇ ਵਿੱਚ ਮਤਲਬ ਘੱਟੋ ਘੱਟ 25 ਤੋਂ 30 ਲੱਖ ਫਾਰਮਰਸ ਜਿਹੜੇ ਹੈ ਮੈਂਬਰਸ ਜੁੜੇ ਹੋਏ ਆ ਸਾਡੇ ਨਾਲ 올 ਓਵਰ ਇੰਡੀਆ ਮਤਲਬ ਗੁਜਰਾਤ ਤੋਂ ਮੂਵਮੈਂਟ ਸ਼ੁਰੂ ਹੋਈ ਗੁਜਰਾਤ ਮਹਾਰਾਸ਼ਟਰ ਬੰਗਾਲ ਪੰਜਾਬ ਹਰਿਆਣਾ ਰਾਜਸਥਾਨ ਸਾਰੇ ਕਿਤੇ ਓਵਰਆਲ ਅਮੂਲ ਦੀ ਗੱਲ ਕਰੀਏ ਜੀ ਸਾਡੀ ਕੈਰਾ ਯੂਨੀਅਨ ਹੈ ਇਹ ਕੈਰਾ ਯੂਨੀਅਨ ਜਿਹੜੀ ਅੱਜ ਕਰਾ ਰਹੀ ਹੈ ਇਹ ਕੰਮ ਇਹ ਆਨੰਦ ਤੋਂ ਸ਼ੁਰੂ ਹੋਈ ਅੱਜ ਦੇ ਦਿਨ ਚ ਇਹ ਬੰਗਾਲ ਚ ਕੰਮ ਕਰ ਰਹੀ ਹੈ ਗੁਜਰਾਤ ਤੇ علاوہ ਬੰਗਾਲ ਚ ਮਹਾਰਾਸ਼ਟਰਾ ਚ ਪੰਜਾਬ ਚ ਆਂਧਰਾ ਚ ਤਾਮਿਲਨਾਡੂ ਚ ਮਤਲਬ ਇਹ ਸਾਰੀ ਸਟੇਟਾਂ ਚ ਕੰਮ ਕਰ ਰਹੀ ਹੈ ਔਰ ਅਸੀਂ ਮਤਲਬ ਪੰਜਾਬ ਦੀ ਗੱਲ ਕਰੀਏ ਤਾਂ ਔਨ ਐਨ ਐਵਰੇਜ ਮਤਲਬ 480 ਕਰੋੜ ਰੁਪਿਆ ਇੱਕ ਸਾਲ ਦਾ ਫਾਰਮਰ ਨੂੰ ਪੇਆਊਟ ਕਰਦੇ ਆ ਇਸ ਤੋਂ ਇਲਾਵਾ 10 ਕਰੋੜ ਤੋਂ 15 ਕਰੋੜ ਅਸੀਂ ਬੋਨਸ ਵੰਡਦੇ ਆ ਹਰ ਸਾਲ ਜੋ ਹਰ 4 ਮਹੀਨੇ ਬਾਅਦ ਉਹਨਾਂ ਦੇ ਫਾਰਮਰਸ ਦੇ ਖਾਤੇ 'ਚ ਜਾਂਦਾ ਪੰਜਾਬ 'ਚ ਇਸ ਟਾਈਮ ਸਾਡੇ ਕੋਲ 25000 ਫਾਰਮਰ ਜੁੜੇ ਹੋਏ ਆ। ਦੇਖੋ ਪ੍ਰੋਡਕਟਸ ਜਿਹੜਾ ਅਗਰ ਪ੍ਰੋਡਕਟਸ ਬਾਸਕਟ ਦੀ ਗੱਲ ਕਰੀਏ ਉਹ ਅਮੂਲ ਐਜ਼ ਅ ਫੈਡਰੇਸ਼ਨ ਤਾਂ ਬਹੁਤ ਜ਼ਿਆਦਾ ਹੈ। ਆਪਾਂ ਪੰਜਾਬ 'ਚ ਖੱਲੀ ਲਿਕਵਿਡ ਮਿਲਕ ਤੋਂ ਸ਼ੁਰੂ ਕਰਿਆ ਸੀ ਪਾਊਚ ਮਿਲਕ ਤੋਂ ਜੋ ਅੱਜ ਆਪਾਂ ਦਹੀ, ਲस्सी, ਛਾਚ, ਪਨੀਰ ਉਸ ਤੋਂ ਬਾਅਦ ਮਠਾਈ 'ਚ ਕਾਜੂ ਕਤਲੀ ਲੈ ਲੋ, ਗੁਲਾਬ ਜਾਮਨ ਲੈ ਲੋ, ਰਸਗੁਲਾ ਲੈ ਲੋ। ਹੁਣ ਅਸੀਂ 90 ਦਿਨ ਦਾ ਦੁੱਧ ਹੁੰਦਾ ਹੈ, 90 ਦਿਨ ਸ਼ੈਲਫ ਲਾਈਫ ਦਾ ਦੁੱਧ ਹੈ। ਕਮਾਣੋ ਸਾਡੀ ಅಮੂਲ ਦੀ ਆਪਣੀ ਫੈਕਟਰੀ ਹੈ ਉੱਥੇ ਉਹ ਵੀ ਪੈਕ ਕਰ ਰਹੇ ਆ ਇਸ ਟਾਈਮ ਅਸੀਂ ਮੱਖਣ ਵੀ ਬਣਾ ਰਹੇ ਆ ਬਟਰ ਵਾਈਟ ਬਟਰ ਜਿਹਨੂੰ ਕਹਿੰਦੇ ਸਰਪਲਸ ਮਿਲਕ ਹੁੰਦਾ ਉਹਦਾ ਵਾਈਟ ਬਟਰ ਬਣਾ ਰਹੇ ਆ ਉਹਦੇ ਬਾਰੇ ਤੁਹਾਨੂੰ ਜ਼ਿਆਦਾ ਸਾਡੇ ਜਿਹੜੇ ਪ੍ਰੋਡਕਸ਼ਨ ਦੇਖਦੇ ਸਾਰਾ ਕਰਦੇ ਉਹ ਦੱਸਣਗੇ ਲੇਕਿਨ ਅਸੀਂ ਇਸ ਟਾਈਮ ਸਰਦੀਆਂ ਚ 6.5 ਲੱਖ ਲੀਟਰ ਦੁੱਧ ਪਰ ਡੇ ਪੰਜਾਬ ਪੰਜਾਬ ਦਾ ਲੰਨੇ 25000 ਫਾਰਮਾਂ ਦਾ 25000 ਫਾਰਮਾਂ ਤੋਂ ਸਾਡੇ 6 ਲੱਖ ਲੀਟਰ ਦੁੱਧ ਤੱਕ ਹੈਂਡਲ ਕਰਿਆ ਜੋ ਸਾਡਾ ਟੀਚਾ ਹੈ ਕਿ 7 ਤੱਕ ਅਸੀਂ ਇਸ ਸਾਲ ਜਾਵਾਂਗੇ